ਫਗਵਾੜਾ ਦੇ ਪਿੰਡ ਬਹਾਨੀ ਤੋਂ ਵੱਡੀ ਖਬਰ ਸਾਹਮਣੇ ਆ ਰਹੀ ਹੈ, ਜਿੱਥੇ ਇੱਕ NRI Jaskaran Singh ਦੇ ਵਿਆਹ ਨੂੰ ਅਜੇ 15 ਦਿਨ ਹੋਏ ਸੀ ਤੇ ਪਰਿਵਾਰ ਨੇ ਵਿਆਹ ਦੇ ਵਿੱਚ 35 ਲੱਖ ਰੁਪਇਆ ਪਰਿਵਾਰ ਜਿਵੇਂ ਕਹਿ ਰਿਹਾ ਕਿ ਅਸੀਂ ਲਾਇਆ, ਆਪਣੇ ਮੁੰਡੇ ਦਾ ਸ਼ਾਹੀ ਠਾਠ ਬਾਠ ਦੇ ਨਾਲ ਵਿਆਹ ਕੀਤਾ ਤੇ ਉਸ ਤੋਂ ਬਾਅਦ ਉਸ ਦੀ ਘਰਵਾਲੀ ਜਿਹੜੀ ਹੈ ਗੁਰਪ੍ਰੀਤ ਕੌਰ 15 ਦਿਨ ਬਾਅਦ ਹੀ ਆਪਣੇ ਪੇਕੇ ਚਲੀ ਜਾਂਦੀ ਹੈ ਆਪਣੇ ਭਰਾ ਦੇ ਨਾਲ ਤੇ ਉਸ ਤੋਂ ਬਾਅਦ ਫੋਨ ਲਾਉਂਦਾ ਮੁੰਡੇ ਵਾਲਾ ਪਰਿਵਾਰ ਤੇ ਫਿਰ ਫੋਨ ਨਹੀਂ ਚੁੱਕਦੇ ਤੇ ਫਿਰ ਬਾਅਦ ਦੇ ਵਿੱਚ ਤੁਹਾਨੂੰ ਦੱਸ ਦਈਏ ਕਿ ਨਾਲ ਹੀ ਪਰਿਵਾਰ ਕਹਿੰਦਾ ਕਿ ਅਸੀਂ ਹਜੇ ਰੁੱਕ ਕੇ ਭੇਜਾਂਗੇ ਤੇ ਪਰਿਵਾਰ ਦੇ ਵੱਲੋਂ ਕੁੜੀ ਵਾਲੇ ਪਰਿਵਾਰ ਤੇ ਮੁੰਡੇ ਵਾਲੇ ਪਰਿਵਾਰ ਦੋਨੋਂ ਆਪਸ ਵਿੱਚ ਜਿਹੜੇ ਹੈ ਖਿੱਚੋਤਾਣ ਕਰਦੇ ਹੋਏ ਇੱਕ ਦੂਜੇ ਨਜ਼ਰ ਆ ਰਿਹਾ। ਕੁੜੀ ਦਾ ਪਰਿਵਾਰ ਕਹਿੰਦਾ ਕਿ ਸਾਡੀ ਕੁੜੀ ਨੇ ਤਾਂ ਪਹਿਲੇ ਦਿਨ ਹੀ ਪਛਾਣ ਲਿਆ ਸੀ ਕਿ ਭਾਈ ਮੁੰਡਾ ਤਾਂ ਚਿੱਟਾ ਲਾਉਂਦਾ। ਉਹ ਕਹਿੰਦੇ ਕਿ ਇਸ ਨੇ ਦੇਖਿਆ ਕਿ ਉਹ ਚਿੱਟਾ ਲਾ ਰਿਹਾ ਸੀ ਤੇ 14 ਦਿਨ ਹੋ ਗਏ ਮੇਰੇ ਕੋਲ ਵੀ ਨਹੀਂ ਆਇਆ ਵਿਆਹ ਨੂੰ। ਤਾਂ ਦੱਸ ਦਈਏ ਕਿ ਇਸ ਦੇ ਉਲਟ ਮੁੰਡੇ ਵਾਲੇ ਕਹਿ ਰਹੇ ਆ ਕਿ ਕੁੜੀ ਝੂਠ ਬੋਲਦੀ ਹੈ, ਕੁੜੀ ਸਰਾਸਰ ਝੂਠੇ ਇਲਜ਼ਾਮ ਲਗਾ ਰਹੀ ਹੈ, ਕੁੜੀ ਆਪਣੇ ਕਿਸੇ ਜਿਹੜਾ ਆਸ਼ਕ ਦੇ ਨਾਲ ਗੱਲਬਾਤ ਕਰਦੀ ਸੀ ਫੋਨ ਦੇ ਉੱਪਰ, ਉਸ ਨੂੰ ਕਹਿੰਦੀ ਸੀ ਕਿ ਸਾਡਾ ਘਰ ਇੱਥੇ ਹੈ, ਸਾਰੇ ਘਰ ਦਾ ਐਡਰੈਸ ਦੱਸਦੀ ਸੀ, ਸਾਨੂੰ ਸ਼ੱਕ ਸੀ ਕਿ ਕਿਤੇ ਇਹ ਭੱਜ ਨਾ ਜਾਵੇ। ਪਰ ਦੱਸ ਦਈਏ ਕਿ ਕੁੜੀ ਵਾਲਿਆਂ ਨੇ ਵੀ ਜਿਹੜਾ ਸਾਰੇ ਬੰਦੇ ਇਕੱਠੇ ਕੀਤੇ, ਮੁੰਡੇ ਵਾਲਿਆਂ ਨੇ ਵੀ ਇਕੱਠੇ ਕੀਤੇ। ਆ ਦੇਖੋ, ਨਾਲੇ ਪਰਿਵਾਰ ਮੁੰਡੇ ਦਾ ਪਰਿਵਾਰ ਇਲਜ਼ਾਮ ਲਗਾ ਰਿਹਾ ਕਿ ਭਾਈ ਕੁੜੀ ਤਾਂ ਰੁਪਏ ਲੈ ਕੇ ਭੱਜ ਗਈ ਸਾਡੇ, ਸਾਡਾ ਮੁੰਡਾ ਇੰਗਲੈਂਡ ਤੋਂ ਆਇਆ ਸੀ ਤੇ ਰੁਪਏ ਕਮਾ ਕੇ ਲਿਆਇਆ ਸੀ ਪੌਂਡ, ਤੇ ਉਹ ਚੱਕ ਕੇ ਭੱਜ ਗਈ ਜਿਹੜਾ ਲੱਖਾਂ 'ਚ ਕੀਮਤ ਹੈ, ਤੇ ਨਾਲੇ ਗਹਿਣੇ ਜਿਹੜੇ ਆ ਉਹ ਵੀ ਚੱਕ ਕੇ ਫੁਰਰ ਹੋ ਗਈ ਹੈ। ਤਾਂ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਇਹ ਤਸਵੀਰਾਂ ਜਿਹੜੀਆਂ ਤੁਹਾਨੂੰ ਦਿਖਾ ਰਹੇ ਹਾਂ। ਔਰ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਕੁੜੀ ਵਾਲੇ ਕਹਿ ਰਹੇ ਆ ਕਿ ਮੁੰਡਾ ਚਿੱਟਾ ਲਾਉਂਦਾ, ਸਾਡੀ ਕੁੜੀ ਨੇ ਪਛਾਣ ਲਿਆ ਕਿ ਉਹ ਚਿੱਟਾ ਲਾਉਂਦਾ ਤੇ ਉਸ ਤੋਂ ਬਾਅਦ ਚਿੱਟਾ ਲਾਉਂਦੇ ਨੂੰ ਫੜ ਵੀ ਲਿਆ ਕੁੜੀ ਨੇ ਤੇ ਕੁੜੀ ਦਾ ਕਹਿਣਾ ਕਿ 15 ਦਿਨ ਹੋ ਗਏ ਵਿਆਹ ਨੂੰ, ਇਹ ਤਾਂ ਮੇਰੇ ਨੇੜੇ ਵੀ ਨਹੀਂ ਬੈਠਿਆ। ਤਾਂ ਤਸਵੀਰਾਂ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿਸ ਪ੍ਰਕਾਰ ਮੁੰਡੇ ਦਾ ਪਰਿਵਾਰ ਸਾਰਾ ਕੁਝ ਦਿਖਾ ਰਿਹਾ ਕਿ ਆਹ ਦੇਖੋ ਸਾਡੀਆਂ ਅਲਮਾਰੀਆਂ ਦੇ ਵਿੱਚ ਸਾਰੇ ਗਹਿਣੇ ਗੱਟੇ ਵਾਲੇ ਜਿਹੜੇ ਲੋਕਰ ਨੇ ਉਹ ਖਾਲੀ ਪਏ ਆ, ਸਾਰਾ ਕੁਝ ਖਾਲੀ ਪਿਆ ਹੈਗਾ, ਜਿਹੜਾ ਬਾਕਸ ਹੁੰਦੇ ਆ ਉਹ ਖਾਲੀ ਪਏ ਨੇ ਤੇ ਹੁਣ ਅਸੀਂ ਦੱਸੋ ਕਿੱਥੇ ਜਾਈਏ। ਤਾਂ ਇਹ ਤਸਵੀਰਾਂ ਤੁਸੀਂ ਦੇਖ ਸਕਦੇ ਹੋ, ਤਸਵੀਰਾਂ ਜਿਹੜੀਆਂ ਨਿਕਲ ਕੇ ਸਾਹਮਣੇ ਆ ਰਹੀਆਂ। ਫਗਵਾੜਾ ਦਾ ਪਿੰਡ ਆ ਬਹਾਨੀ। ਸਿੱਧਾ ਲੈ ਚੱਲਦੇ ਆ ਤੁਹਾਨੂੰ ਵੀਡੀਓ ਤੱਕ।
21 ਫਰਵਰੀ ਨੂੰ ਵਿਆਹ ਕੀਤਾ ਤੇ ਸਾਡੀ ਕੁੜੀ ਉੱਥੇ ਇਹ 14 ਦਿਨ ਰਹੀ। ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ 14 ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ। ਤੇ ਮੈਂ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ ਕਿੰਨੀ ਕੁ ਸੱਚਾਈ ਹੈ ਇਹਦੇ ਵਿੱਚ, ਜਿਹੜਾ ਸੋਨਾ ਕਹਿੰਦੇ ਲੈ ਗਏ ਸਾਡਾ?
ਸੋਨੇ ਦੀ ਇੱਕ ਕੁੜੀ ਖਾਲੀ ਹੱਥ ਆਈ ਆ, ਇਹਨਾਂ ਨੂੰ ਮਾਂ ਪਿਓ ਨੂੰ ਬੁਲਾ ਕੇ ਆਈ ਆ ਤੇ ਕੋਈ ਸੋਨਾ ਨਹੀਂ ਲੈ ਕੇ ਆਈ। ਮੁੰਡਾ ਲੈ ਕੇ ਆਇਆ ਮੋਟਰਸਾਈਕਲ ਤੇ, ਇੰਨਾ ਕੁੜੀ ਕੋਲ ਪਰਸ ਸੀ ਤਾਂ ਬਨੈਣ ਤੇ ਪਜਾਮਾ ਪਾਇਆ ਸੀ, ਇਹਨਾਂ ਨੂੰ ਮੱਥਾ ਟੇਕ ਕੇ ਆਈ ਆ।
ਵਿਆਹ ਤੋਂ ਪਹਿਲਾਂ ਦੱਸਿਆ ਨਹੀਂ ਅੰਕਲ ਤੁਹਾਨੂੰ ਕਿਸੇ ਨੇ? ਕੋਈ ਇਨਕੁਆਇਰੀ ਨਹੀਂ ਕੀਤੀ ਮੁੰਡੇ ਦੀ, ਕਿੱਦਾਂ ਦਾ ਮੁੰਡਾ, ਕਿੱਦਾਂ ਦਾ ਨਹੀਂ?
ਜੀ, ਵਿਆਹ ਤੋਂ ਪਹਿਲਾਂ ਅਸੀਂ ਪਿੰਡ ਵਾਲੇ ਨੇ ਪੁੱਛਿਆ ਵੀ ਤੁਸੀਂ ਕਿਸੇ ਨੇ ਨਸ਼ਾ ਕਰਦਾ ਦੇਖਿਆ? ਕਹਿੰਦੇ ਅਸੀਂ ਤਾਂ ਕੁਛ ਨਹੀਂ ਦੇਖਿਆ।
ਮੁੰਡਾ ਬਾਹਰ ਸੀਗਾ।
ਮੁੰਡਾ ਬਾਹਰ ਸੀ, ਪਤਾ ਨਹੀਂ ਲੱਗਾ ਸਾਨੂੰ, ਹਨੇਰੇ ਵਿੱਚ ਆਹ ਕੰਮ ਹੋਇਆ।
ਤੇ ਤੁਸੀਂ ਕੰਪਲੇਂਟ ਕੀਤੀ ਥਾਣੇ ਦੇ ਵਿੱਚ ਹੁਣ?
ਹਾਂਜੀ।
ਅਸੀਂ ਜੀ ਕੰਪਲੇਂਟ ਕੀਤੀ, ਇਹ ਜਿੱਦਣ ਕੁੜੀ ਆਈ ਆ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ ਤੇ ਥਾਣੇ ਦੇ ਵਿੱਚ ਦੂਜੇ ਦਿਨ ਕੰਪਲੇਂਟ ਕਰ ਦਿੱਤੀ ਆ। ਹੁਣ ਸਾਡੇ ਤੇ ਇਲਜ਼ਾਮ ਇਹ ਲਾਉਂਦੇ ਆ ਵੀ ਕੁੜੀ ਸਾਰਾ ਹੀ ਸੋਨਾ ਲੈ ਕੇ ਚਲ ਗਈ ਤੇ ਇਹਦੇ ਗਲ ਵਿੱਚ ਚੈਨੀ ਸੀ। ਜੇ ਜਦੋਂ ਚੈਨੀ ਮੈਂ ਪੁੱਛਿਆ ਕਿੱਥੇ ਗਈ ਤੇ ਕੁੜੀ ਨੂੰ ਕਹਿੰਦਾ ਤੇਰੇ ਪ੍ਰੈਣ ਫੇਰੂ, ਚੈਨੀ ਤਾਂ ਮੇਰੀ ਸੀ, ਅਸੀਂ ਪਾਈ ਸੀ ਇਹਨੂੰ। ਜਿਹੜੇ ਸੈੱਟਾਂ ਦੀਆਂ ਗੱਲਾਂ ਕਰਦੇ ਆ, ਸੈੱਟ ਸਾਰੇ ਮੈਂ ਆਪਣੀ ਸੱਸ ਨੂੰ ਦਿੱਤੇ ਉਹ ਹੈ ਤੇ ਮੇਰੇ ਕੋਲ, ਮੈਂ ਖਾਲੀ ਹੱਥ ਆਈ ਆ, ਮੇਰੇ ਕੋਲ ਕੋਈ ਵੀ ਸੈੱਟ ਨਹੀਂ ਹੈ, ਮੈਂ ਖਾਲੀ ਹੱਥ ਆਈ ਆ।
ਹੁਣ ਤੁਸੀਂ ਪੁਲਿਸ ਦੇ ਕੋਲ ਗਏ ਸੀ, ਤੁਹਾਨੂੰ ਕੀ ਕਿਹਾ ਪੁਲਿਸ ਨੇ ਹੁਣ?
ਅਸੀਂ ਪੁਲਿਸ ਕੋਲ ਗਏ ਆ, ਉਹ ਕਹਿੰਦੇ ਵੀ ਅਸੀਂ ਕਿਹਾ ਵੀ ਮੁੰਡਾ ਤੁਸੀਂ ਇੱਥੇ ਪੇਸ਼ ਕਰਾਓ, ਮੁੰਡੇ ਦੀ ਡਾਕਟਰੀ ਕਰਾ ਲੈਂਦੇ ਆ। ਇਹਨੇ ਮੁੰਡਾ ਲਾਂਭੇ ਕਰ ਦਿੱਤਾ ਤੇ ਮੁੰਡੇ ਨੇ 11 ਤਰੀਕ ਨੂੰ ਚੜ੍ਹਨਾ ਸੀ ਤੇ 3 ਦਿਨ ਪਹਿਲਾਂ ਦਿੱਲੀ ਨੂੰ ਚਲੇ ਗਿਆ।
ਯਾਨੀ ਕਿ ਤੁਹਾਡੇ ਕਹਿਣ ਦਾ ਮਤਲਬ ਮੁੰਡਾ ਬਾਹਰ ਚਲ ਗਿਆ ਉਹ?
ਮੁੰਡਾ ਬਾਹਰ ਚੱਲ ਗਿਆ, ਪਾਸਪੋਰਟ ਤੋਂ ਬਗੈਰ ਬਾਹਰ ਨਹੀਂ ਜਾ ਸਕਦਾ। ਇਹ ਕਹਿੰਦੇ ਵੀ ਕੁੜੀ ਪਾਸਪੋਰਟ ਲੈ ਗਈ ਆ, ਪਾਸਪੋਰਟ ਤੋਂ ਬਗੈਰ ਬਾਹਰ ਕਿੱਦਾਂ ਚੱਲ ਗਿਆ?
ਸਾਡੇ ਤੇ ਝੂਠਾ ਇਲਜ਼ਾਮ ਲਾਉਂਦੇ ਆ।
ਸਾਨੂੰ ਝੂਠਾ ਇਲਜ਼ਾਮ ਸਾਡੇ ਤੇ ਲਾਉਂਦੇ ਆ। ਫੇਰ ਜਿੱਦਣ ਕੁੜੀ ਆਈ ਉਦਣ ਅੰਦਰ ਚਿੱਟਾ ਪੀਂਦਾ ਸੀ ਤੇ ਲੈਟ ਤਾਹਾਂ ਨੂੰ ਨਿਕਲਦੀ ਸੀ ਤੇ ਕੁੜੀ ਨੇ ਕਿਹਾ ਤਾਂ ਕਹਿੰਦਾ ਤੇਰੇ ਪ੍ਰੈਣ ਮੈਂ ਵਜਾਉਣੀ ਪੈਣੀ ਆ, ਨਾਲੇ ਦੋ ਥੱਪੜ ਮਾਰੇ ਤੇ ਨਾਲੇ ਕਹਿੰਦਾ ਤੇਰੇ ਪ੍ਰੈਣ ਵਜਾਉਣੀ ਆ ਤੇ ਨਹੀਂ ਤਾਂ ਆਪਣੇ ਮਾਪੇ ਤੋਂ 7 ਲੱਖ ਰੁਪਈਆ ਲਿਆ, ਨਹੀਂ ਤਾਂ ਗੱਡੀ ਮੈਨੂੰ ਚਾਹੀਦੀ ਆ।
ਤੇ ਜਿਹੜੀ ਚੈਨ ਤੁਸੀਂ ਪਾਈ ਸੀ ਉਹ ਕਿੱਥੇ ਗਈ, ਪਤਾ ਕੀਤਾ ਕੁੜੀ ਨੂੰ ਕਿੱਥੇ ਗਈ ਚੈਨ ਉਹ?
ਉਹ ਕੁੜੀ ਨੇ ਪੁੱਛਿਆ ਇਹਨੂੰ ਚੈਨ ਕਿੱਥੇ ਗਈ, ਕਹਿੰਦੀ ਮੈਂ ਆਪਣੀ ਸੱਸ ਨੂੰ ਵੀ ਕਿਹਾ ਵੀ ਜੇ ਦੱਸਦੀ ਸੀ ਤਾਂ ਕਹਿੰਦਾ ਸੀ ਤੇਰੇ ਪ੍ਰੈਣ ਵਜਾਉਣੀ ਆ ਜੇ ਤੂੰ ਸੱਸ ਨੂੰ ਦੱਸਿਆ।
ਯਾਨੀ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ ਤੁਹਾਨੂੰ?
ਦੱਸਦੀ, ਇਹ ਡਰਦੀ ਮਾਰੀ ਕੁੜੀ ਦੱਸਦੀ ਨਹੀਂ ਸੀ। ਤੇ ਜਦੋਂ
ਚੈਨ ਕਹਿੰਦੀ ਡੈਫਟ ਹੋਈ।
ਜਦੋਂ ਜਦੋਂ
ਚੈਨ ਬਾਰੇ ਤੁਸੀਂ ਪੁੱਛਿਆ ਇਹਨਾਂ ਨੂੰ, ਕੀ ਕਹਿੰਦੇ ਵੀ ਚੈਨ ਬਾਰੇ ਉਹ?
ਚੈਨ ਬਾਰੇ ਇਹਨੀ ਇਹ ਕਿਹਾ ਵੀ ਗੁੰਮ ਹੋ ਗਈ ਹੋਊਗੀ। ਸਾਨੂੰ ਇਹ ਨਹੀਂ ਕਿਹਾ ਵੇਚ ਦਿੱਤੀ, ਕਹਿੰਦੇ ਗੁੰਮ ਹੋ ਗਈ ਹੋਊਗੀ। ਜਿਹੜੇ ਕੁੜੀ ਦੇ ਸੈੱਟ ਸੀ, ਇਹ ਮੰਮੀ ਨੂੰ ਫੜਾਏ, ਕਹਿੰਦਾ ਉਹਦੀਆਂ ਵੀ ਰਸੀਦਾਂ ਆਪਣੇ ਮਾਪੇ ਤੋਂ ਲੈ ਕੇ ਆ ਵੀ ਸੋਨਾ ਘੱਟ ਰੇਟ ਤੇ ਵਿਕਦਾ ਆ।
ਤੇ ਜਿਹੜੇ ਉਹ ਖਾਲੀ ਸੈੱਟ ਦੇ ਡੱਬੇ ਦਿਖਾਣ ਡੇ ਸੀ, ਉਹ ਕਾਹਦੇ ਡੱਬੇ ਸੀਗੇ ਉਹਨਾਂ ਦੇ ਕੋਲ?
ਉਹ ਤਾਂ ਸਾਰੀ ਇਹਨਾਂ ਦੀ ਚਾਲਬਾਜ਼ੀ ਆ। ਹੁਣ ਲੱਗਦਾ ਹੈ ਕਿ ਸਾਨੂੰ ਪੈਸੇ ਨਾ ਦੇਣੇ ਪੈਣ। ਅਸੀਂ 23 ਲੱਖ ਰੁਪਈਆ ਖਰਚਾ ਕੀਤਾ। ਇਹਨਾਂ ਨੂੰ ਕਿਹਾ ਵੀ ਅਸੀਂ ਰਿਹਾਣੇ ਪੈਲਸ ਕਰ ਲਈਏ, ਨਹੀਂ, ਕਹਿੰਦੇ ਗੋਲਡਨ ਪੈਲਸ ਹੋਣਾ ਚਾਹੀਦਾ ਆ ਤੇ ਸ਼ਰਾਬ ਤੇ ਮੀਟ ਤੇ ਸਭ ਕੁਝ ਪਾਉਣਾ ਚਾਹੀਦਾ ਹੈ ਕਿ ਸਾਡਾ ਮੁੰਡਾ ਬਾਹਰੋਂ ਆਇਆ ਹੈ।
28,000 ਰੁਪਈਆ ਝੋਲੀ ਦਾ ਵੀ ਖਾਧਾ।
28,000 ਝੋਲੀ ਦਾ, 15,000 ਰੁਪਈਆ ਕੁੜੀ ਦੇ ਕੋਲ ਉਦਾਂ ਸੀ, ਟੋਟਲ 47,000 ਰੁਪਈਆ ਸ਼ਗਨਾਂ ਦਾ ਵੀ ਇਹ ਸਾਰਾ ਖਾ ਗਿਆ।
ਜਾਣੀ ਨਸ਼ੇ ਪੱਤੇ ਵਿੱਚ ਹੀ ਖਾ ਗਿਆ ਸਾਰੇ ਪੈਸੇ ਮੁੰਡਾ।
ਨਸ਼ੇ ਪੱਤੇ ਵਿੱਚ ਖਾ ਗਿਆ। ਇੰਨੀ ਫੀਮ ਇਹਦੇ ਪਰਸ ਚੋਂ ਦੇਖੀ ਤਾਂ ਇਹ ਕਹਿੰਦਾ ਸੀਗਾ ਵੀ ਫਲਾਨੇ ਦੀ ਆ, ਤੇ ਸਿਗਰਟਾਂ, ਕੂਲਅਪ, ਜੋ ਉਰਾ ਪੁਰਾ ਸਭ ਇਹਦੇ ਬੈਗ ਦੇ ਹੈਂਡ ਬੈਗ ਦੇ ਵਿੱਚ ਸੀ। ਤੇ ਬਾਕੀ
ਤੇ ਜਦੋਂ ਤੁਹਾਡੇ ਵਿਚੋਲੇ ਨੇ ਕਰਾਇਆ ਸੀਗਾ ਤੇ ਤੁਹਾਨੂੰ ਦੱਸਿਆ ਨਹੀਂ, ਕੋਈ ਗੱਲਬਾਤ ਨਹੀਂ ਕੀਤੀ ਵਿਚੋਲੇ ਨੇ ਕੋਈ?
ਵਿਚੋਲੇ ਨੇ ਕੋਈ ਗੱਲਬਾਤ ਨਹੀਂ ਕੀਤੀ। ਵਿਚੋਲੀ ਦੀ ਦੁਕਾਨ ਉੱਥੇ ਸੀ।
ਪਿੰਡ ਦੇ ਵਿੱਚ ਹੀ ਉਹਨਾਂ ਦੇ?
ਹਾਂਜੀ, ਪਿੰਡ 'ਚ ਉਹ ਅੱਡੇ 'ਚ ਸੀ, ਉਹ ਖੂਹ ਤੇ ਰਹਿੰਦੇ ਸੀ।
ਨਹੀਂ, ਅੱਡੇ 'ਚ ਸੀ, ਉਹ ਤਾਂ ਖੂਹ ਤੇ ਰਹਿੰਦੇ ਆ।
ਓਕੇ।
ਇਸ ਕਰਕੇ ਉਹਨੂੰ ਵੀ ਇੰਨਾ ਪਤਾ ਨਹੀਂ ਲੱਗਿਆ।
ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਪ੍ਰਸ਼ਾਸਨ ਤੋਂ ਇਹੀ ਮੰਗ ਕਰਦੇ ਆ ਵੀ ਸਾਡਾ ਇਨਸਾਫ ਕੀਤਾ ਜਾਵੇ। ਵੀ ਅਸੀਂ ਬਹੁਤ
ਇਲਜ਼ਾਮ ਜਿਹੜੇ ਸਾਨੂੰ ਲਾਉਂਦੇ ਉਹ ਲਾਉਣ।
ਦੁਖੀ ਆ ਮਤਲਬ।
ਦੁਖੀ ਆ।
ਕਰਕੇ ਕਿਉਂ ਗਈ ਏਦਾਂ ਸਮਾਨ ਇਹ?
ਪਤਾ ਹੀ ਨਹੀਂ, ਕੋਈ ਦੱਸਦੀ ਤਾਂ ਫੇਰ ਹੀ ਪਤਾ ਲੱਗਦਾ।
ਤੇ ਪੁਲਿਸ ਵਾਲੇ ਆਏ ਤੇ ਤੁਹਾਡੇ ਘਰ ਆਏ ਸੀ, ਕਿੱਥੋਂ ਆਏ ਸੀ, ਕੁਝ ਪਤਾ?
ਇੱਥੋਂ ਪਤਾਰਿਓਂ ਆਏ ਆ।
ਕੀ ਕਹਿੰਦੇ ਤੁਹਾਨੂੰ ਆ ਕੇ ਉਹ?
ਉਹਨਾਂ ਨੇ ਇਹ ਕਿਹਾ ਤੁਹਾਡੇ ਤੇ ਕੰਪਲੇਨ ਆਈ ਆ ਵੀ ਦਾਜ ਮੰਗਦੇ ਆ, ਕੁੱਟਮਾਰ ਕਰਦੇ ਆ।
ਫਿਰ ਸਮਾਨ ਤੁਹਾਡਾ ਵੀ ਕਿੱਦਾਂ ਤੁਸੀਂ ਚੈੱਕ ਕੀਤਾ ਆਪਣਾ ਮੁੜ ਕੇ?
ਸਮਾਨ ਤਾਂ ਫਿਰ ਉਹਨਾਂ ਦੇ ਆਇਆਂ ਤੇ ਚੈੱਕ ਕੀਤਾ ਅਸੀਂ ਵੀ। ਅਸੀਂ ਆਏ ਤਾਂ ਆਪਣੀ ਸਬਜ਼ੀ ਪਾਣੀ ਬਣਾਉਣ ਨੇ, ਰੋਟੀ ਪਾਣੀ, ਅਸੀਂ ਤਾਂ ਆਪਣੇ ਆਇਆਂ ਤੇ ਉਹਨਾਂ ਜਦੋਂ ਆਏ ਉਦੋਂ ਚੈੱਕ ਕੀਤਾ ਵੀ ਸਾਡੀ ਵੀ ਕੋਈ ਚੀਜ਼ ਗਈ ਹੋਊਗੀ।
ਤੇ ਪੁਲਿਸ ਇੱਥੇ ਸੀ ਮੌਕੇ ਤੇ ਉਦੋਂ?
ਜਦ ਹਾਂਜੀ, ਉਹ ਇੱਥੇ ਹੀ ਸੀਗਾ, ਉਹਨੂੰ ਅਸੀਂ ਦੱਸਿਆ ਸਾਡਾ ਵੀ ਸਾਰਾ ਕੁਝ ਗਿਆ ਵੀ ਆ।
ਅੱਛਾ, ਤੇ ਉਹਨਾਂ ਸਾਹਮਣੇ ਤੁਸੀਂ ਚੈਕਿੰਗ ਕੀਤੀ ਆਪਣੇ ਘਰ ਦੀ?
ਹਾਂਜੀ, ਜਦੋਂ ਉਹ ਬਾਹਰ ਬੈਠੇ ਅਸੀਂ ਉਦੋਂ ਆ ਕੇ ਇੱਥੇ ਆਪਣਾ ਡੱਬੇ ਡੁੱਬੇ ਦੇਖੇ, ਡੱਬਿਆਂ 'ਚ ਕੁਝ ਵੀ ਨਹੀਂ ਸੀਗਾ।
ਕਿੰਨਾ ਕੁ ਸਮਾਨ ਸੀਗਾ ਤੁਹਾਡਾ ਟੋਟਲ?
ਸਾਡੇ 4-4 ਤੋਲੇ ਦੇ ਦੋ ਸੈੱਟ ਸੀਗੇ ਤੇ ਇੱਕ ਇਹਦੀ ਆਪਣੀ 1.5 ਤੋਲੇ ਦੀ ਚੈਨੀ ਸੀਗੀ ਮੁੰਡੇ ਵਾਲੀ।
ਜਦੋਂ ਕੁੜੀ ਦਾ ਭਰਾ ਲੈ ਕੇ ਗਿਆ, ਤੁਹਾਨੂੰ ਇਦਾਂ ਲੱਗਾ ਨਹੀਂ ਕਿ ਮਤਲਬ ਇਹ ਇੱਥੋਂ ਭੱਜ ਕੇ ਗਈ ਜਾਂ ਸਮਾਨ ਲੈ ਕੇ ਗਈ ਆ?
ਨਹੀਂ, ਏਦਾਂ ਉਹਨੇ ਕੋਈ ਸਾਨੂੰ ਡਾਊਟ ਹੀ ਨਹੀਂ ਹੋਣ ਦਿੱਤਾ। ਸਾਡੇ ਕੋਲ ਬਹਿ ਕੇ ਚਾਹ ਪੀਤੀ ਆ
ਤੇ ਜਦੋਂ ਗਈ ਆ, ਉਹਦੇ ਹੱਥ ਵਿੱਚ ਕੋਈ ਸਮਾਨ ਜਾਂ ਬੈਗ ਸੀਗਾ ਕੋਈ?
ਹਾਂ, ਬੈਗ ਸੀਗਾ ਉਹਦੇ ਕੋਲ।
ਕਿੱਡਾ ਕੁ ਸੀਗਾ ਬੈਗ ਉਹ?
ਐਡਾ ਬੜਾ ਬੈਗ ਸੀ, ਦਾ ਸਾਈਡ ਬੈਗ ਪਾ ਕੇ ਵਿੱਚ ਹੀ ਸੁੱਟ ਕੇ ਲੈ ਗਈ ਜੋ ਗਈ ਆ।
ਤੇ ਉਸ ਤੋਂ ਬਾਅਦ ਤੁਸੀਂ ਚੈੱਕ ਨਹੀਂ ਕੀਤਾ ਕਮਰਾ ਆ ਕੇ ਵੀ ਅੰਦਰ ਕੀ ਹਾਲਾਤ ਆ, ਕੀ ਨਹੀਂ?
ਨਹੀਂ, ਸਾਨੂੰ ਕੋਈ ਡਾਊਟ ਹੀ ਨਹੀਂ ਸੀ ਉੱਥੇ। ਸਾਨੂੰ ਤੇ ਇੰਨੀ ਗੱਲ ਮੈਨੂੰ ਕਹਿ ਕੇ ਗਈ, ਮੈਂ ਰਜਾਈ ਰੱਖਣ ਦੀ ਬੈੱਡ ਵਿੱਚ, ਮੈਨੂੰ ਆ ਕੇ ਕਹਿੰਦੀ ਮੇਰਾ ਡੈਡੀ ਨਹੀਂ ਠੀਕ ਹੈਗਾ ਤੇ ਗੀਤਾ ਆਉਣ ਲੱਗਾ ਆ ਤੇ ਮੰਮੀ ਮੈਂ ਮਾੜਾ ਜਿਹਾ ਜਾਣਾ ਆ ਵੀ ਮੈਂ ਪੈਸੇ ਕਢਾ ਕੇ ਦੇਣੇ ਅਕਾਊਂਟ ਤੇ। ਅਸੀਂ ਕਿਹਾ ਚੱਲ ਜਾ। ਮੈਂ ਉਹਨੂੰ ਤੁਰੀ ਜਾਂਦੀ ਨੂੰ ਇੰਨੀ ਗੱਲ ਕਹੀ, ਮੈਂ ਕਿਹਾ ਜੇ ਗੀਤੇ ਤੇਰਾ ਟਾਈਮ ਹੋਊਗਾ ਤੇ ਛੱਡ ਜਾਈਂ, ਜੇ ਤੇਰਾ ਟਾਈਮ ਨਾ ਹੋਇਆ ਤੇ ਅਸੀਂ ਜਸਕਰਨ ਨੂੰ ਭੇਜਾਂਗੇ ਤੇ ਤੈਨੂੰ ਗੁਰਪ੍ਰੀਤ ਨੂੰ ਲੈ ਆਊਗਾ।
ਜਦੋਂ ਸਮਾਨ ਤੁਸੀਂ ਆਪਣਾ ਸਾਰਾ ਦੇਖਿਆ, ਜਦੋਂ ਤੁਹਾਡੇ ਤੇ ਕੰਪਲੇਂਟ ਕੀਤੀ, ਤੁਸੀਂ ਫੋਨ ਕੀਤਾ ਉਹਨਾਂ ਨੂੰ ਦੂਜੀ ਧਿਰ ਨੂੰ ਉਧਰੋਂ ਕੁੜੀ ਵਾਲਿਆਂ ਨੂੰ?
ਹਾਂਜੀ, ਉਦੋਂ ਹੀ ਦੇਖਿਆ ਅਸੀਂ। ਉਹਨਾਂ ਨੂੰ ਮੈਂ ਫੋਨ ਕੀਤਾ, ਫਿਰ ਸਵੇਰ ਨੂੰ ਫੋਨ ਕੀਤਾ 7 ਤਰੀਕ ਨੂੰ।
ਕੀ ਕਹਿੰਦੇ ਹੁਣ ਉਹ?
ਉਹ ਮੈਨੂੰ ਕਹਿੰਦੀ ਮੰਮੀ ਮੈਂ ਭਰਾ ਮੇਰਾ ਹਵੇਲੀ ਨੂੰ ਗਿਆ ਆ ਤੇ ਮੈਂ ਉਹ ਆਉਂਦਾ ਤੇ ਫਿਰ ਮੈਨੂੰ ਛੱਡ ਕੇ ਜਾਂਦਾ ਆ।
ਨਹੀਂ, ਸਮਾਨ ਦੀ ਗੱਲਬਾਤ ਨਹੀਂ ਕੀਤੀ, ਸੋਨਾ ਕਿੱਥੇ ਗਿਆ ਸਾਡਾ?
ਸਮਾਨ ਦੀ ਉਹਨਾਂ ਅਸੀਂ ਕੋਈ ਗੱਲ ਨਹੀਂ ਕੀਤੀ। ਅਸੀਂ ਤੇ ਇਹ ਸਮਝਦੇ ਰਹੇ ਵੀ ਚਲੋ ਨਿਆਣਾ ਆ, ਨਿਆਣਾ ਗਲਤੀ ਫਲਤੀ ਕਰ ਹੀ ਲੈਂਦਾ ਹੈ। ਸਾਨੂੰ ਇਸ ਗੱਲ ਤੇ ਉਹਦੇ ਤੇ ਕੋਈ ਇਹ ਡਾਊਟ ਨਹੀਂ ਸੀ ਵੀ ਇਹ ਇਦਾਂ ਸਾਡੇ ਨਾਲ ਕਰੂਗੀ।
ਇਹ ਪਾਸਪੋਰਟ ਕਿਉਂ ਲੈ ਗਈ ਮੁੰਡੇ ਦਾ ਚੱਕ ਕੇ ਫਿਰ ਇਹ?
ਪਾਸਪੋਰਟ ਤੇ ਬਾਅਦ ਚ ਪਤਾ ਲੱਗਾ ਜਦੋਂ ਮੁੰਡਾ ਰਾਮਾ ਮੰਡੀ ਗਿਆ, ਜਦੋਂ ਦੇਖਿਆ ਉਹਨੇ ਆਪਣਾ ਕੋਈ ਚੀਜ਼ ਦੇਖੀ, ਪਾਸਪੋਰਟ ਦੇਖਿਆ, ਫਿਰ ਇਹਦੀ ਮੰਮੀ ਨੇ ਫੋਨ ਚੱਕਿਆ ਵੀ ਪਾਸਪੋਰਟ ਗੁਰਪ੍ਰੀਤ ਦਾ ਹੈ ਨਹੀਂਗਾ, ਵੀ ਮੇਰੇ ਕੋਲ ਕਿਤੇ ਡਿੱਗ ਤੇ ਨਹੀਂ ਪਿਆ। ਤੇ ਇਹਦੀ ਮੰਮੀ ਕਹਿੰਦੀ ਗੁਰਪ੍ਰੀਤ ਹਸਪਤਾਲ ਗਈ ਆ ਅੰਦਰ ਤੇ ਆਉਂਦੀ ਤੇ ਤੇਰੀ ਗੱਲ ਕਰੋ। ਨਹੀਂ ਮੁੜ ਕੇ ਇਹਨਾਂ ਨੇ ਮੁੰਡੇ ਨਾਲ ਕੋਈ ਗੱਲਬਾਤ ਨਹੀਂ ਕਰਾਈ।
ਤੇ ਮੁੰਡਾ ਕੰਮ ਕਾਰ ਕੀ ਕਰਦਾ ਸੀ ਉਦਾਂ ਆਪਣਾ?
ਮੁੰਡਾ ਤਾਂ ਬਾਹਰ ਹੀ ਸੀਗਾ ਇੰਗਲੈਂਡ ਵਿੱਚ ਹੀ, ਉੱਥੇ ਆਪਣੀ ਡਿਲੀਵਰੀਆਂ ਦਾ ਹੀ ਕੰਮ ਚੱਲਦਾ ਉਹਦਾ।
ਕਿੰਨੇ ਟਾਈਮ ਤੋਂ ਆਇਆ ਸੀ ਇੱਥੇ ਫਗਵਾੜੇ?
ਮਹੀਨੇ ਲਈ ਆਇਆ, ਵਿਆਹ ਤੇ ਹੀ ਆਇਆ, 12 ਤਰੀਕ ਤੋਂ ਆਇਆ ਆ।
ਅੱਛਾ, ਵਿਆਹ ਕਰਾਉਣੀ ਆਇਆ ਸੀ। ਓਕੇ, ਕੀ ਮੰਗ ਕਰਦੇ ਤੁਸੀਂ ਪ੍ਰਸ਼ਾਸਨ ਤੋਂ ਤੁਸੀਂ?
ਅਸੀਂ ਤੇ ਇਹ ਕਹਿੰਦੇ ਵੀ ਜੋ ਸਾਡਾ ਲੈ ਕੇ ਗਈ ਉਹ ਸਾਡਾ ਵਾਪਸ ਕਰ ਦੇਵੇ।
ਤੇ ਜਿਹੜੀ ਕੰਪਲੇਂਟ ਤੁਹਾਡੇ ਖਿਲਾਫ ਕੀਤੀ ਹੈ, ਉਹ ਕਿੰਨੀ ਕੁ ਸੱਚਾਈ ਉਹਦੇ ਵਿੱਚ?
ਸਾਡੇ ਕੋਲ ਕੋਈ ਚੀਜ਼ ਨਹੀਂ ਉਹਦੀ ਆਈ।
ਨਹੀਂ, ਜਿਹੜੀ ਉਹ ਕਹਿੰਦੇ ਵੀ ਦਾਜ ਮੰਗਦੇ ਸਾਡੇ ਕੋਲ।
ਅਸੀਂ ਕੋਈ ਇਹ ਸਭ ਝੂਠੀ ਕੰਪਲੇਨ ਹੈ, ਨਾ ਅਸੀਂ ਦਾਜ ਦੀ ਗੱਲ ਕੀਤੀ ਆ। ਸਾਲ ਮੇਰੇ ਨਾਲ ਗੱਲ ਕਰਦੀ ਰਹੀ ਫੋਨ ਦੇ ਉੱਤੇ, ਬੜੀ ਵਧੀਆ ਰਹੀ ਆ, ਕੋਈ ਗੱਲ ਨਹੀਂ ਸੀ, ਕੋਈ ਬਾਤ ਨਹੀਂ। ਪਤਾ ਨਹੀਂ ਆ 2-4 ਦਿਨਾਂ 'ਚ ਇਹਨੂੰ ਹੋਇਆ ਕੀ ਆ, ਜਾਂ ਕੋਈ ਇਹਦਾ ਪਿੱਛੋਂ ਪ੍ਰੈਸ਼ਰ ਸੀਗਾ, ਇਹਦਾ ਕਾਹਦਾ ਪ੍ਰੈਸ਼ਰ ਇਹਨੂੰ ਪਿਆ ਆ ਜਿਹੜਾ ਇਹ ਇਸ ਗੱਲ ਦੇ ਉੱਤੇ ਆਈ।
ਨਹੀਂ, ਤੁਹਾਨੂੰ ਕੀ ਲੱਗਦਾ ਕੋਈ ਇਹਦਾ ਫੋਨ ਤੇ ਕੋਈ ਸਮਝਾਉਂਦਾ ਵਗੈਰਾ ਇਹਨੂੰ ਫੋਨ ਦੇ ਉੱਤੇ ਕੋਈ?
ਫੋਨ ਦੇ ਉੱਤੇ ਸਮਝਾਉਂਦਾ, ਕੋਠੇ ਦੇ ਉੱਤੇ 4-5 ਤਰੀਕ ਕੱਪੜੇ ਧੋਂਦੀ ਆ ਤਾਂ ਨਾਲ ਉਹ ਸਾਡੇ ਕੁੜੀ ਸੀਗੀ ਇੱਥੇ ਕੰਮ ਕਰਦੀ ਸਾਡੇ, ਉਹ ਕਹਿੰਦੀ ਵੀ ਪਤਾ ਨਹੀਂ ਕਿਸੇ ਮੁੰਡੇ ਨਾਲ ਗੱਲ ਕਰਦੀ ਸੀਗੀ, ਪਤਾ ਨਹੀਂ ਕਿਹਨਾਂ ਕਰਦੀ ਸੀ। ਉਹਨੂੰ ਇਹ ਕਹੀ ਗਈ ਵੀ ਜਿਹੜੀ ਉਹ ਖੱਟੀ ਟੈਂਕੀ ਵਾਲਾ ਘਰ ਉਹ ਸਾਡਾ ਆ। ਉਹ ਫਿਰ ਮੁੰਡਾ ਕੋਈ ਈਸਰਵਾਲ ਵਾਲੇ ਰੋਡ ਤੇ ਖੜਾ ਹੋਊ ਇਹਦਾ, ਉਹਨੂੰ ਦੱਸਦੀ ਹੋਊਗੀ ਵੀ ਮੈਂ ਇਸ ਘਰ 'ਚ ਰਹਿੰਦੀ ਆ।
ਤੇ ਜਿਹੜਾ ਮੁੰਡਾ ਲੈਣ ਆਇਆ ਸੀ, ਤੁਸੀਂ ਦੇਖਿਆ ਵਾਕਈ ਭਰਾ ਸੀਗਾ ਕੋਈ ਹੋਰ ਹੀ ਸੀ ਮੁੰਡਾ ਕੋਈ?
ਉਹ ਭਰਾ ਹੀ ਸੀ, ਉਹ ਭਰਾ ਹੀ ਸੀ,
ਠੀਕ ਹੈ, ਓਕੇ।
ਉਹ ਭਰਾ ਹੀ ਸੀਗਾ।
ਸਰਵਣੀ ਕੀਤੀ ਇੱਕ ਸਾਲ ਪਹਿਲਾਂ ਤੇ ਅਸੀਂ 2-2.5 ਲੱਖ ਰੁਪਈਆ ਲਾਇਆ। ਫਿਰ ਸਾਲ ਬਾਅਦ ਵਿਆਹ ਕੀਤਾ 21 ਫਰਵਰੀ ਨੂੰ। 21 ਫਰਵਰੀ ਨੂੰ ਵਿਆਹ ਕੀਤਾ ਤੇ ਸਾਡੀ ਕੁੜੀ ਉੱਥੇ ਇਹ 14 ਦਿਨ ਰਹੀ। ਦੂਜੇ ਦਿਨ ਸਾਨੂੰ ਕੁੜੀ ਨੇ ਦੱਸ ਦਿੱਤਾ ਸੀ ਤੇ ਮੁੰਡਾ ਪੂਰਾ ਚਿੱਟਾ ਪੀਂਦਾ, ਉਹਦੇ ਬੈਗ ਵਿੱਚ ਮੈਂ ਦੇਖਿਆ, ਅੰਦਰ ਪੀਂਦਾ ਵੀ ਦੇਖਿਆ ਤੇ ਮੇਰੇ ਲਾਗੇ 14 ਦਿਨਾਂ 'ਚ ਇੱਕ ਦਿਨ ਵੀ ਨਹੀਂ ਆਇਆ।
ਬਸ ਕਰ ਲੈਣਾ।
ਤੇ ਮੈਂ ਮੀਡੀਆ ਨੂੰ ਇਹ ਇਨਸਾਫ ਕਰਦਾ ਹਾਂ ਕਿ ਸਾਡਾ ਇਨਸਾਫ ਕੀਤਾ ਜਾਵੇ।
ਅੰਕਲ, ਸੋਨੇ ਦੀ?